ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਅਸੂ ਦੇ ਮਹੀਨੇ ਵਿੱਚ ਇਹ ਇੱਕ ਚੀਜ਼ ਦਾਨ ਕਰ ਲੈਂਦੇ ਹੋ ਤਾਂ ਤੁਹਾਡੀ ਕਿਸਮਤ ਦਾ ਬੰਦ ਦਰਵਾਜ਼ਾ ਖੁੱਲ੍ਹ ਜਾਵੇਗਾ। ਆਉਣ ਵਾਲੀ ਮੱਸਿਆ ਤੱਕ ਤੁਸੀਂ ਇਹ ਚੀਜ਼ ਦਾ ਦਾਨ ਜ਼ਰੂਰ ਕਰ ਲੈਣਾ ਹੈ ਤਾਂ ਕਿ ਤੁਹਾਡੀ ਕਿਸਮਤ ਦੇ ਵਿੱਚ ਉਹ ਸਾਰੀਆਂ ਹੀ ਖੁਸ਼ੀਆਂ ਲਿਖੀਆਂ ਜਾਣ ਜੋ ਤੁਸੀਂ ਪਰਮਾਤਮਾ ਜੀ ਦੇ ਵੱਲੋਂ ਚਾਹੁੰਦੇ ਹੋ। ਜੋ ਵੀ ਤੁਹਾਡੀਆਂ ਮਨੋਕਾਮਨਾਵਾਂ ਹਨ, ਉਹ ਪੂਰੀਆਂ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਬੀਬੀਆਂ ਭੈਣਾਂ ਦੇ ਲਈ ਹੈ। ਬੀਬੀਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਇਸ ਇੱਕ ਚੀਜ਼ ਦਾ ਦਾਨ ਤੁਸੀਂ ਜ਼ਰੂਰ ਕਰਨਾ ਹਨ, ਕਿਉਂਕਿ ਬੀਬੀਆਂ ਹੀ ਹਨ ਜੋ ਘਰ ਦੇ ਵਿੱਚੋਂ ਦਾਨ ਪੁੰਨ ਕਰਦੀਆਂ ਹਨ, ਤਿਲ ਫੁੱਲ ਭੇਟਾ ਕਰਦੀਆਂ ਹਨ ਅਤੇ ਉਹਨਾਂ ਦਾ ਉਹ ਲੇਖੇ ਲੱਗ ਜਾਂਦਾ ਹੈ। ਇਸ ਲਈ ਅੱਜ ਦੀ ਵੀਡੀਓ ਆਪਾਂ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਨ ਵਾਲੇ ਹਾਂ ਜੀ। ਨਾਲ ਹੀ ਇੱਕ ਗਿਆਨਦਾਇਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ ਕਿ ਕਿਵੇਂ ਇੱਕ ਨਗਰ ਦੇ ਵਿੱਚ ਇੱਕ ਸੇਠ ਰਹਿੰਦਾ ਸੀ। ਉਹ ਬੜਾ ਹੀ ਧਰਮੀ ਬੰਦਾ ਸੀ। ਉਸ ਦੇ ਨਾਲ ਉਸ ਦੀ ਨੂੰਹ ਤੇ ਪੋਤਰਾ ਵੀ ਰਹਿੰਦੇ ਸਨ। ਜਿਸ ਕਿਸੇ ਨੂੰ ਵੀ ਚੀਜ਼ ਦੀ ਲੋੜ ਹੁੰਦੀ, ਉਹ ਹਰ ਕਿਸੇ ਦੀ ਮਦਦ ਕਰਦਾ ਸੀ। ਇੱਕ ਵਾਰ ਉਹਨਾਂ ਦੇ ਨਗਰ ਵਿੱਚ ਸੋਕਾ ਪੈ ਗਿਆ। ਚਾਰ ਚੁਫੇਰੇ ਨਗਰਾਂ ਦੇ ਵਿੱਚ ਦੂਰ ਦੂਰ ਤੱਕ ਪਾਣੀ ਦੀ ਇੱਕ ਵੀ ਬੂੰਦ ਨਾ ਮਿਲੀ। ਉਸ ਸੇਠ ਨੇ ਪਾਣੀ ਦੀ ਕਮੀ ਨੂੰ ਦੂਰ ਕਰਨ ਦੇ ਲਈ ਨਗਰ ਦੇ ਵਿੱਚ ਇੱਕ ਖੂਹ ਪਟਵਾਇਆ ਤੇ ਦੂਜਾ ਖੂਹ ਨਗਰ ਤੋਂ ਬਾਹਰ ਪੁਟਵਾ ਦਿੱਤਾ, ਪਰ ਕਿਸੇ ਕਾਰਨ ਕਰਕੇ ਖੂਹ ਦੇ ਵਿੱਚ ਪਾਣੀ ਨਾ ਆਇਆ। ਸੇਠ ਬੜਾ ਹੀ ਪਰੇਸ਼ਾਨ ਸੀ ਕਿ ਇੰਨੀ ਮਿਹਨਤ ਤੋਂ ਬਾਅਦ ਵੀ ਪਾਣੀ ਕਿਉਂ ਨਹੀਂ ਆ ਰਿਹਾ। ਉਹ ਇੱਕ ਸੰਤ ਜੀ ਦੇ ਕੋਲ ਜਾਂਦਾ ਹੈ, ਜਾ ਕੇ ਆਪਣੀ ਸਾਰੀ ਹੀ ਸਮੱਸਿਆ ਦਾ ਹੱਲ ਪੁੱਛਦਾ ਹੈ ਤਾਂ ਸੰਤ ਜੀ ਅੱਗੋਂ ਬੜੀ ਹੀ ਹੈਰਾਨ ਕਰਨ ਵਾਲੀ ਗੱਲ ਉਸ ਸੇਠ ਨੂੰ ਦੱਸ ਦਿੰਦੇ ਹਨ। ਸੰਤ ਜੀ ਆਖਦੇ ਹਨ ਕਿ ਜੇ ਤੂੰ ਆਪਣੇ ਪੋਤਰੇ ਨੂੰ ਇਸ ਖੂਹ ਵਿੱਚ ਸੁੱਟ ਦੇਵੇਂ ਤਾਂ ਖੂਹ ਦੇ ਵਿੱਚ ਪਾਣੀ ਆ ਸਕਦਾ ਹੈ। ਸੇਠ ਇਹ ਸੁਣ ਕੇ ਬਿਲਕੁਲ ਹੀ ਹਿੱਲ ਗਿਆ। ਮੋਹ ਦੇ ਵਿੱਚ ਭਿੱਜਾ ਹੋਇਆ ਕਹਿਣ ਲੱਗਾ, ਮੈਂ ਇਹ ਕਿਵੇਂ ਕਰ ਸਕਦਾ ਹਾਂ? ਕਿਵੇਂ ਮੈਂ ਆਪਣੇ ਖੂਨ ਨੂੰ, ਆਪਣੇ ਵੰਸ਼ ਨੂੰ ਖੂਹ ਦੇ ਵਿੱਚ ਸੁੱਟ ਸਕਦਾ ਹਾਂ? ਅਤੇ ਨਾਲ ਹੀ ਉਸ ਨੂੰ ਆਪਣੇ ਨਗਰ ਦੇ ਲੋਕਾਂ ਦਾ ਵੀ ਫਿਕਰ ਸੀ। ਉਹ ਸੋਚਣ ਲੱਗਾ ਸੀ, ਇਹ ਤਾਂ ਇੱਕ ਹੈ, ਪਰ ਜੇਕਰ ਪਾਣੀ ਦੀ ਕਮੀ ਦੇ ਕਾਰਨ, ਸੋਕੇ ਦੇ ਕਾਰਨ ਮੇਰੇ ਸਾਰੇ ਹੀ ਨਗਰ ਦੇ ਲੋਕਾਂ ਨੂੰ ਕੁਝ ਹੋ ਗਿਆ, ਸਾਰਾ ਹੀ ਨਗਰ ਹੀ ਖਤਮ ਹੋ ਜਾਵੇਗਾ। ਤਾਂ ਉਹ ਇਸ ਫੈਸਲੇ ਤੇ ਆਉਂਦਾ ਹੈ ਕਿ ਸੰਤ ਜੀ ਦੇ ਕਹੇ ਅਨੁਸਾਰ ਹੀ ਮੈਂ ਇਹ ਸਾਰਾ ਕੰਮ ਕਰਾਂਗਾ। ਆਪਣੇ ਪੋਤਰੇ ਨੂੰ ਉਸ ਖੂਹ ਦੇ ਵਿੱਚ ਧੱਕਾ ਦੇ ਦੇਵਾਂਗਾ। ਉਹ ਉਸ ਮੌਕੇ ਦੀ ਤਲਾਸ਼ ਕਰਨ ਲੱਗਾ ਕਿ ਜਦੋਂ ਆਪਣੇ ਪੋਤਰੇ ਨੂੰ ਧੱਕਾ ਦੇ ਦੇਵੇ। ਇੱਕ ਦਿਨ ਸੇਠ ਦੀ ਨੂੰਹ ਨੇ ਆਪਣੇ ਪੇਕੇ ਜਾਣ ਦੇ ਲਈ ਕਿਹਾ, ਪਿਤਾ ਜੀ, ਮੈਂ ਕੁਝ ਦਿਨ ਪੇਕੇ ਜਾਣਾ ਚਾਹੁੰਦੀ ਹਾਂ।
ਤਾਂ ਸੇਠ ਨੇ ਝੱਟ ਹੀ ਹਾਂ ਕਰ ਦਿੱਤੀ, ਕਿਉਂਕਿ ਉਹ ਪਹਿਲਾਂ ਹੀ ਮੌਕੇ ਦੀ ਤਲਾਸ਼ ਵਿੱਚ ਸੀ। ਉਸਨੇ ਕਿਹਾ ਕਿ ਪੁੱਤਰ, ਤੂੰ ਚਲੀ ਜਾ, ਪਰ ਮੇਰੇ ਪੋਤਰੇ ਨੂੰ ਮੇਰੇ ਕੋਲ ਹੀ ਰਹਿਣ ਦੇ। ਸੇਠ ਆਪਣੀ ਨੂੰਹ ਨੂੰ ਪੇਕੇ ਛੱਡ ਆਉਂਦਾ ਹੈ। ਘਰ ਆ ਕੇ ਪੋਤਰੇ ਨੂੰ ਬਹਾਨੇ ਦੇ ਨਾਲ ਖੂਹ ਦੇ ਕੋਲ ਲੈ ਜਾ ਕੇ ਖੂਹ ਦੇ ਵਿੱਚ ਧੱਕਾ ਦੇ ਦਿੰਦਾ ਹੈ। ਜਦੋਂ ਬੱਚਾ ਖੂਹ ਦੇ ਵਿੱਚ ਡਿੱਗਦਾ ਹੈ, ਨਾਲ ਦੀ ਨਾਲ ਖੂਹ ਵਿੱਚ ਪਾਣੀ ਆ ਜਾਂਦਾ ਹੈ। ਸਾਰੇ ਹੀ ਨਗਰ ਦੇ ਵਿੱਚ ਖੁਸ਼ੀ ਦੀ ਲਹਿਰ ਫੈਲ ਜਾਂਦੀ ਹੈ। ਇਹ ਖਬਰ ਸੁਣ ਕੇ ਸਾਰਾ ਹੀ ਪਿੰਡ ਖੁਸ਼ ਹੋ ਜਾਂਦਾ ਹੈ। ਇੱਦਾਂ ਹੀ ਕਾਫੀ ਦਿਨ ਲੰਘ ਜਾਂਦੇ ਹਨ। ਹੁਣ ਸੇਠ ਦੀ ਨੂੰਹ ਕਹਿਣ ਲੱਗੀ ਕਿ ਕਾਫੀ ਦਿਨ ਹੋ ਗਏ ਹਨ ਮੈਨੂੰ ਘਰੋਂ ਨਿਕਲੀ ਨੂੰ, ਮੈਨੂੰ ਕੋਈ ਲੈਣ ਵੀ ਨਹੀਂ ਆਇਆ ਤੇ ਮੈਨੂੰ ਆਈ ਨੂੰ ਵੀ ਕਾਫੀ ਜ਼ਿਆਦਾ ਹੀ ਦਿਨ ਹੋ ਚੁੱਕੇ ਹਨ। ਅੱਜ ਮੈਂ ਆਪਣੇ ਆਪ ਹੀ ਚਲੀ ਜਾਂਦੀ ਹਾਂ। ਕਿਉਂਕਿ ਸਾਧ ਸੰਗਤ ਜੀ, ਪਹਿਲੇ ਸਮਿਆਂ ਦੇ ਵਿੱਚ ਪੈਦਲ ਹੀ ਯਾਤਰਾ ਕਰਿਆ ਕਰਦੇ ਸਨ। ਜਦੋਂ ਵੀ ਕਿਤੇ ਜਾਣਾ ਆਉਣਾ ਹੁੰਦਾ ਸੀ, ਜ਼ਿਆਦਾਤਰ ਲੋਕ ਤੁਰ ਕੇ ਹੀ ਚਲੇ ਜਾਂਦੇ ਸਨ। ਮੀਲਾਂ ਮੀਲ ਫਾਸਲੇ ਪੈਦਲ ਹੀ ਤੈਅ ਕਰਦੇ ਸਨ। ਤਾਂ ਉਹ ਵੀ ਰੋਟੀ ਪਕਾ ਕੇ ਪੱਲੇ ਬੰਨ੍ਹ ਲੈਂਦੀ ਹੈ, ਨਾਲ ਪਾਣੀ ਦੀ ਬੋਤਲ ਤੇ ਥੋੜ੍ਹਾ ਜਿਹਾ ਗੁੜ ਵੀ ਰੱਖ ਲੈਂਦੀ ਹੈ। ਠੰਡ ਦੇ ਦਿਨ ਸਨ ਤੇ ਮੋਟਾ ਕੱਪੜਾ ਲੈ ਕੇ ਤੁਰ ਪੈਂਦੀ ਹੈ। ਉਸ ਨੂੰ ਆਪਣੇ ਪੁੱਤਰ ਦੀ ਬਹੁਤ ਜ਼ਿਆਦਾ ਯਾਦ ਆ ਰਹੀ ਸੀ। ਜਦੋਂ ਰਸਤੇ ਦੇ ਵਿੱਚ ਆਉਂਦੀ ਹੈ ਤਾਂ ਉਸ ਨੂੰ ਇੱਕ ਕੁੱਤੀ ਦਿਖਾਈ ਦਿੰਦੀ ਹੈ, ਜਿਸ ਦੇ ਛੋਟੇ-ਛੋਟੇ ਬੱਚੇ ਭੁੱਖ ਦੇ ਕਾਰਨ ਤੜਫ ਰਹੇ ਸਨ। ਉਹਨੇ ਬੱਚਿਆਂ ਨੂੰ ਵਿਲਕਦੇ ਹੋਏ ਦੇਖਿਆ ਤੇ ਉਸ ਤੋਂ ਰਿਹਾ ਨਾ ਗਿਆ। ਉਸ ਦੇ ਕੋਲ ਜੋ ਵੀ ਰੋਟੀਆਂ ਸਨ, ਉਹਨਾਂ ਨੂੰ ਪਾ ਦਿੱਤੀਆਂ। ਜਦੋਂ ਉਹ ਰੋਟੀਆਂ ਉਸ ਕੁੱਤੀ ਤੇ ਉਸ ਦੇ ਬੱਚਿਆਂ ਨੇ ਖਾਧੀਆਂ ਤਾਂ ਬੱਚਿਆਂ ਨੇ ਵਿਲਕਣਾ ਬੰਦ ਕਰ ਦਿੱਤਾ। ਤਾਂ ਉਸ ਕੁੱਤੀ ਦੀ ਮਮਤਾ ਨੇ ਦਿਲੋਂ ਸੇਠ ਦੀ ਨੂੰਹ ਨੂੰ ਅਸੀਸਾਂ ਦਿੱਤੀਆਂ। ਥੋੜ੍ਹਾ ਜਿਹਾ ਅੱਗੇ ਜਾਂਦੀ ਹੈ, ਇੱਕ ਸੱਜਰ ਸੂਈ ਗਾਂ ਸੀ। ਉਸ ਦਾ ਵੱਛਾ ਮੂਧੜੇ ਮੂੰਹ ਪਿਆ ਸੀ, ਕਿਉਂਕਿ ਠੰਡ ਦੇ ਦਿਨ ਸਨ ਤੇ ਅਜੇ ਗਾਂ ਸੂਈ ਹੀ ਸੀ। ਠੰਡ ਵੀ ਬਹੁਤ ਜ਼ਿਆਦਾ ਸੀ। ਬੱਚਾ ਵੀ ਸਿਰ ਸੁੱਟ ਕੇ ਪਿਆ ਸੀ। ਜਦੋਂ ਉਸ ਸੇਠ ਦੀ ਨੂੰਹ ਨੇ ਇਹ ਸਭ ਵੇਖਿਆ, ਉਹ ਆਪ ਦੇ ਕੋਲ ਜਿਹੜਾ ਥੈਲਾ ਸੀ ਉਸ ਦੇ ਵਿੱਚ ਹੱਥ ਮਾਰਦੀ ਹੈ ਤੇ ਵਿੱਚੋਂ ਗੁੜ ਦੀ ਇੱਕ ਪੇਸੀ ਨਿਕਲਦੀ ਹੈ। ਉਹ ਗੁੜ ਉਸ ਗਾਂ ਨੂੰ ਖਵਾ ਦਿੰਦੀ ਹੈ। ਉਸ ਕੋਲ ਜੋ ਗਰਮ ਕੱਪੜਾ ਉਸਨੇ ਉੱਪਰ ਲਿਆ ਹੋਇਆ ਸੀ, ਉਹ ਥੱਲੇ ਵਿਛਾ ਕੇ ਉਸ ਬੱਚੇ ਨੂੰ, ਉਸ ਵਛੜੇ ਨੂੰ ਉੱਪਰ ਪਾ ਦਿੰਦੀ ਹੈ, ਜਿਸ ਕਾਰਨ ਉਸ ਗਾਂ ਦੇ ਦਿਲੋਂ ਉਸ ਸੇਠ ਦੀ ਨੂੰਹ ਦੇ ਲਈ ਅਸੀਸਾਂ ਨਿਕਲਦੀਆਂ ਹਨ। ਥੋੜ੍ਹਾ ਹੋਰ ਅੱਗੇ ਤੁਰੀ ਜਾਂਦੀ ਹੈ ਤਾਂ ਉਸ ਨੂੰ ਇੱਕ ਬਜ਼ੁਰਗ ਦਿਖਾਈ ਦਿੰਦਾ ਹੈ, ਜਿਸ ਨੂੰ ਪਿਆਸ ਲੱਗੀ ਸੀ, ਪਰ ਉਸ ਕੋਲ ਪਾਣੀ ਨਹੀਂ ਸੀ। ਤਾਂ ਇਸ ਸੇਠ ਦੀ ਨੂੰਹ ਕੋਲ ਜੋ ਪਾਣੀ ਵਾਲੀ ਬੋਤਲ ਸੀ, ਉਸ ਬਜ਼ੁਰਗ ਨੂੰ ਦੇ ਦਿੰਦੀ ਹੈ। ਉਹ ਬਜ਼ੁਰਗ ਪਾਣੀ ਪੀ ਕੇ ਸੇਠ ਦੀ ਨੂੰਹ ਨੂੰ ਅਸੀਸਾਂ ਦਿੰਦਾ ਹੈ ਕਿ ਤੇਰੀ ਲੰਮੀ ਉਮਰ ਹੋਵੇ, ਤੇਰਾ ਪੁੱਤਰ ਜਵਾਨੀਆਂ ਮਾਣੇ, ਲੰਮੀਆਂ ਉਮਰਾਂ ਮਾਣੇ, ਸਦਾ ਖੁਸ਼ ਰਹੋ। ਜਦੋਂ ਇੰਨੀਆਂ ਅਸੀਸਾਂ ਦਿੰਦਾ ਹੈ ਤਾਂ ਉਸ ਸੇਠ ਦੀ ਨੂੰਹ ਦਾ ਪੁੱਤਰ ਉਸ ਨੂੰ ਮਗਰੋਂ ਆ ਕੇ ਆਵਾਜ਼ ਮਾਰਦਾ ਹੈ ਤੇ ਘੁੱਟ ਕੇ ਜੱਫੀ ਪਾ ਲੈਂਦਾ ਹੈ।
ਪੁੱਤ ਨੂੰ ਵੇਖ ਕੇ ਮਾਂ ਬੜਾ ਖੁਸ਼ ਹੁੰਦੀ ਹੈ ਤੇ ਨਾਲ ਹੀ ਨਾਲ ਉਸ ਨੂੰ ਝਿੜਕਾਂ ਦਿੰਦੀ ਹੈ ਕਿ ਪੁੱਤ, ਇਕੱਲਾ ਹੀ ਪਿੰਡ ਦੇ ਬਾਹਰ ਤੂੰ ਕੀ ਕਰ ਰਿਹਾ ਹੈ? ਚੱਲ ਮੇਰੇ ਅੱਗੇ ਲੱਗ ਤੁਰ, ਘਰ ਚੱਲੀਏ। ਜਦੋਂ ਉਹ ਘਰ ਵੱਲ ਤੁਰਦੇ ਹਨ ਤਾਂ ਕੋਈ ਬੰਦਾ ਸੇਠ ਨੂੰ ਜਾ ਕੇ ਖਬਰ ਦਿੰਦਾ ਹੈ ਕਿ ਉਸ ਦੀ ਨੂੰਹ ਤੁਰੀ ਆ ਰਹੀ ਹੈ। ਸੇਠ ਪਹਿਲਾਂ ਤਾਂ ਘਬਰਾ ਜਾਂਦਾ ਹੈ ਕਿ ਹੁਣ ਮੈਂ ਨੂੰਹ ਨੂੰ ਕੀ ਜਵਾਬ ਦੇਵਾਂਗਾ, ਜੇ ਉਹ ਆਪਣੇ ਪੁੱਤਰ ਬਾਰੇ ਪੁੱਛੇਗੀ ਤਾਂ ਮੈਂ ਕੀ ਜਵਾਬ ਦੇਵਾਂਗਾ। ਉਹ ਅੱਗੋਂ ਆਪਣੀ ਨੂੰਹ ਨੂੰ ਲੈਣ ਵਾਸਤੇ ਤੁਰ ਪੈਂਦਾ ਹੈ। ਜਦੋਂ ਉਹ ਜਾ ਰਿਹਾ ਹੁੰਦਾ ਹੈ ਤਾਂ ਉਹ ਮਾਂ ਪੁੱਤ ਅੱਗੋਂ ਖੁਸ਼ੀ-ਖੁਸ਼ੀ ਆ ਰਹੇ ਹੁੰਦੇ ਹਨ। ਦੋਵਾਂ ਨੂੰ ਵੇਖ ਕੇ ਉਸ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ, ਪਰ ਉਹ ਅੰਦਰੋਂ ਬਹੁਤ ਪਰੇਸ਼ਾਨ ਸੀ। ਘਰ ਆਉਂਦਿਆਂ ਹੀ ਉਸਨੇ ਆਪਣੀ ਨੂੰਹ ਤੋਂ ਮਾਫੀ ਮੰਗੀ ਤੇ ਸਾਰੀ ਗੱਲਬਾਤ ਦੱਸਦਾ ਹੈ ਕਿ ਮੈਂ ਤਾਂ ਇਸ ਨੂੰ ਖੂਹ ਦੇ ਵਿੱਚ ਧੱਕਾ ਦੇ ਦਿੱਤਾ ਸੀ। ਨੂੰਹ ਦਾ ਦਿਲ ਘਬਰਾ ਜਾਂਦਾ ਹੈ। ਉਹ ਉਸੇ ਹੀ ਸੰਤ ਕੋਲ ਜਾਂਦੇ ਹਨ, ਸਾਰੀ ਗੱਲਬਾਤ ਪੁੱਛਦੇ ਹਨ ਤਾਂ ਸੰਤ ਜੀ ਅੱਗੋਂ ਦੱਸਦੇ ਹਨ ਕਿ ਇਹ ਤੁਹਾਡੇ ਚੰਗੇ ਕਰਮਾਂ ਦਾ ਫਲ ਹੈ ਜੋ ਤੁਹਾਨੂੰ ਮਿਲਿਆ ਹੈ, ਕਿਉਂਕਿ ਜਿੱਥੇ ਦਾਨ ਪੁੰਨ ਹੋਵੇ, ਕਿਸੇ ਦਾ ਭਲਾ ਹੋਵੇ, ਉੱਥੇ ਕਦੇ ਵੀ ਕਿਸੇ ਦਾ ਮਾੜਾ ਹੋ ਹੀ ਨਹੀਂ ਸਕਦਾ। ਭਾਵੇਂ ਕੋਈ ਚੀਜ਼ ਨਦੀਆਂ ਵਿੱਚ ਰੁੜ ਜਾਵੇ, ਪਰ ਜੋ ਸਾਡੀ ਹੈ ਉਹ ਸਾਨੂੰ ਮਿਲ ਕੇ ਹੀ ਰਹੇਗੀ। ਸਭ ਤੋਂ ਪਹਿਲਾਂ ਤਾਂ ਸਾਰੇ ਨਗਰ ਬਾਰੇ ਸੇਠ ਨੇ ਸੋਚਿਆ, ਜਿਸ ਕਰਕੇ ਸਭ ਤੋਂ ਵੱਡੀ ਗੱਲ ਸੇਠ ਤੇਰੀ ਨੂੰਹ ਜੋ ਆਪ ਕੁਝ ਵੀ ਖਾਣ ਤੋਂ ਪਹਿਲਾਂ ਦਾਨ ਪੁੰਨ ਕਰਦੀ ਹੈ, ਪਰਮਾਤਮਾ ਦਾ ਨਾਮ ਲੈਂਦੀ ਹੈ ਤੇ ਦੂਜਿਆਂ ਦਾ ਢਿੱਡ ਭਰਦੀ ਹੈ, ਭਲਾ ਕਰਦੀ ਹੈ, ਅਸੀਸਾਂ ਲੈਂਦੀ ਹੈ। ਉਹਨਾਂ ਦੀਆਂ ਅਸੀਸਾਂ ਦੇ ਨਾਲ ਤੇਰੇ ਘਰ ਵਿੱਚ ਭੰਡਾਰੇ ਭਰ ਰਹੇ ਹਨ, ਚੀਜ਼ ਵਿੱਚ ਬਰਕਤ ਪੈ ਰਹੀ ਹੈ, ਹਰ ਸੁੱਖ ਸਮਰਿੱਧੀ ਮਿਲ ਰਹੀ ਹੈ। ਕਿਉਂਕਿ ਕਿਹਾ ਜਾਂਦਾ ਹੈ ਜਿੱਥੇ ਬੀਬੀਆਂ ਇਹ ਛੋਟੇ-ਛੋਟੇ ਕੰਮ ਕਰਦੀਆਂ ਹਨ, ਇਸ ਦੇ ਨਾਲ ਘਰ ਦੇ ਵਿੱਚ ਸਾਰੀਆਂ ਚੀਜ਼ਾਂ ਵਿੱਚ ਬਰਕਤ ਪੈ ਜਾਂਦੀ ਹੈ। ਹੱਥਾਂ ਨਾਲ ਅਤੇ ਚੰਗੀ ਸੋਚ ਦੇ ਨਾਲ ਕੀਤਾ ਦਾਨ ਵਾਧੇ ਤੇ ਬਰਕਤ ਦਾ ਰੂਪ ਦੁੱਗਣਾ ਕਰ ਦਿੰਦਾ ਹੈ। ਇਸ ਦੇ ਲਈ ਜੋ ਵੀ ਬੀਬੀਆਂ ਇਹ ਦਾਨ ਪੁੰਨ ਤੇ ਕੰਮ ਕਰਦੀਆਂ ਹਨ, ਚਾਹੇ ਉਹ ਮੱਸਿਆ ਤੇ ਹੀ ਕਰਨ ਤੇ ਜਾਂ ਫਿਰ ਪੁੰਨਿਆ ਤੇ, ਤੇ ਭਾਵੇਂ ਸੰਗਰਾਂਦ ਵਾਲੇ ਦਿਨ ਹੀ ਕਰਦੀਆਂ ਹਨ, ਉਹਨਾਂ ਨੂੰ ਕਰਮਾਂ ਵਾਲੀਆਂ ਤੇ ਭਾਗਾਂ ਵਾਲੀਆਂ ਭੈਣਾਂ ਕਿਹਾ ਜਾਂਦਾ ਹੈ। ਇਸ ਬੀਬੀ ਦੇ ਹੱਥ ਵਿੱਚ ਬਰਕਤ ਹੈ, ਘਰ ਦੀ ਤਰੱਕੀ ਇਸ ਦੇ ਹੀ ਪਿੱਛੇ ਤੇ ਕਾਮਯਾਬੀ ਦਾ ਰਸਤਾ ਹੀ ਇਹੀ ਹੈ। ਸਾਡੇ ਘਰ ਦਾ ਔਰਤ ਦਾ ਹੀ ਉਸ ਘਰ ਵਿੱਚ ਫਿਰ ਯੋਗਦਾਨ ਮੰਨਿਆ ਜਾਂਦਾ ਹੈ ਕਿ ਇਸ ਦੇ ਭਾਗਾਂ ਕਰਕੇ ਹੀ ਅਸੀਂ ਇੰਨੇ ਕਾਮਯਾਬ ਹੋਏ ਹਾਂ, ਸਾਨੂੰ ਤਰੱਕੀ ਮਿਲੀ ਹੈ। ਅਜਿਹੀਆਂ ਔਰਤਾਂ ਆਪਣੇ ਬੱਚੇ ਨੂੰ ਚੰਗੇ ਸੰਸਕਾਰ ਦਿੰਦੀਆਂ ਹਨ, ਕਿਉਂਕਿ ਚੰਗੇ ਸੰਸਕਾਰ ਤਾਂ ਹਮੇਸ਼ਾ ਮਾਂ ਤੋਂ ਹੀ ਮਿਲਦੇ ਹਨ, ਜੋ ਅੱਗੇ ਜਾ ਕੇ ਬੱਚੇ ਦੀ ਤਰੱਕੀ ਦਾ ਰਾਹ ਬਣਦੇ ਹਨ। ਇਹ ਜੋ ਵੀ ਕੰਮ ਕਰਦੀਆਂ ਹਨ, ਬੀਬੀਆਂ ਭੈਣਾਂ ਨੂੰ ਹੀ ਕਰਨ ਲਈ ਕਿਹਾ ਜਾਂਦਾ ਹੈ। ਬੀਬੀਆਂ ਭੈਣਾਂ ਜੇਕਰ ਦਾਨ ਪੁੰਨ ਕਰਨ ਤਾਂ ਕਿਸਮਤ ਦੇ ਬੰਦ ਤਾਲੇ ਵੀ ਖੁੱਲ੍ਹ ਜਾਂਦੇ ਹਨ। ਹਮੇਸ਼ਾ ਆਪਣੇ ਹੱਥਾਂ ਦੇ ਨਾਲ ਦਾਨ ਪੁੰਨ ਕਰਨਾ ਹੀ ਚਾਹੀਦਾ ਹੈ। ਜੇਕਰ ਤੁਹਾਡੇ ਘਰ ਕੋਈ ਭੁੱਖਾ ਵਿਅਕਤੀ ਆਉਂਦਾ ਹੈ, ਉਸ ਨੂੰ ਪ੍ਰਸ਼ਾਦਾ ਛਕਾ ਦਿਓ।
ਜੇਕਰ ਕਿਸੇ ਨੂੰ ਤੁਹਾਡੇ ਘਰ ਦੇ ਆਸ-ਪਾਸ ਦਵਾਈ ਦੀ ਜ਼ਰੂਰਤ ਹੈ, ਉਸ ਨੂੰ ਦਵਾਈ ਲੈ ਦਿਓ। ਜੇਕਰ ਤੁਹਾਡੇ ਆਸ-ਪਾਸ ਘਰ ਦੇ ਕੋਈ ਗਰੀਬ ਬੱਚਾ ਹੈ ਜੋ ਪੜ੍ਹਨਾ ਚਾਹੁੰਦਾ ਹੈ, ਉਸ ਦੀ ਫੀਸ ਪੇ ਕਰ ਦਿਓ। ਤਾਂ ਸਾਧ ਸੰਗਤ ਜੀ, ਇਸ ਤੋਂ ਵੱਡਾ ਦਾਨ ਕੋਈ ਹੋਰ ਹੋ ਹੀ ਨਹੀਂ ਸਕਦਾ। ਕਿਸੇ ਭਟਕੇ ਹੋਏ ਵਿਅਕਤੀ ਨੂੰ ਗੁਰੂ ਦੇ ਲੜ ਲਗਾ ਦਿਓ, ਗੁਰਬਾਣੀ ਪੜ੍ਹਨ ਲਾ ਦਿਓ। ਇਸ ਤੋਂ ਵੱਡਾ ਦਾਨ ਵੀ ਦੁਨੀਆ ਵਿੱਚ ਕੋਈ ਹੋਰ ਹੋ ਹੀ ਨਹੀਂ ਸਕਦਾ। ਜੇਕਰ ਤੁਸੀਂ ਇਹ ਕੰਮ ਕਰਨੇ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਆ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।